ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਅਸੀਂ 7 ਨੰਬਰ ਸਕੀਮ 'ਚ ਖਲੋਤੇ ਹਾਂ। ਇੱਥੇ ਇੱਕ ਵਿਕਾਸ ਹੋ ਰਿਹਾ ਜੋ ਕਿ ਇੰਪਰੂਵਮੈਂਟ ਟਰਸਟ 7 ਨੰਬਰ ਸਕੀਮ ਦੇ ਜਿਹੜੇ ਨੇ ਅਹੁਦੇਦਾਰ ਜਿਹੜੇ ਤੇ ਇੱਥੇ ਟੈਕਨੀਕਲ ਵਿੰਗ ਕਰਵਾ ਰਿਹਾ। ਗੱਲ ਇਸ ਤਰ੍ਹਾਂ ਵਾ ਕਿ ਜਿਹੜਾ ਵਿਕਾਸ ਆ ਉਹ ਪਿੱਲੀਆਂ ਇੱਟਾਂ ਨਾਲ ਹੋ ਰਿਹਾ ਤੇ ਤੁਸੀਂ ਦੇਖ ਸਕਦੇ ਜੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਉਣ ਕਿ ਇੱਟਾਂ ਜਿਹੜੀਆਂ ਨੇ ਉਹ ਪਿੱਲੀਆਂ ਵਰਤੀਆਂ ਜਾ ਰਹੀਆਂ ਨੇ। ਦੁੱਖ ਦੀ ਗੱਲ ਇਹ ਆ ਕਿ ਚਲੋ ਇੱਥੇ ਕੰਮ ਤੇ ਸਾਰੇ ਇਦਾਂ ਦੇ ਹੀ ਹੋਏ ਨੇ ਜਿੰਨੇ ਵੀ ਹੋਏ ਨੇ, ਪਰ ਜਿਹੜਾ ਇਹ ਕੰਮ ਸੀ ਇਹ ਸ਼ਹੀਦਾਂ ਦੇ ਸਮਰਪਿਤ ਸੀ, ਜਿੱਥੇ ਇੱਕ ਪਿੱਲੀਆਂ ਇੱਟਾਂ ਦੀ, ਉਹ ਸ਼ਹੀਦਾਂ ਦੀ ਜਿਹੜੀ ਨੀਂਹ ਰੱਖੀ ਗਈ ਉਹਦੇ 'ਚ ਹੀ ਪਿੱਲੀਆਂ ਇੱਟਾਂ ਜਿਹੜੀਆਂ ਉਹ ਵਰਤੀਆਂ ਜਾ ਰਹੀਆਂ ਨੇ। ਮੋਸਟਲੀ ਜਿਹੜਾ 7 ਨੰਬਰ ਸਕੀਮ 'ਚ ਜਿਹੜਾ ਕੰਮ ਹੋਇਆ ਉਹ ਕੋਈ ਵੀ ਜਿਹੜਾ ਤਸੱਲੀ ਪੂਰਵਕ ਨਹੀਂ ਹੈ ਤੇ ਗਾਈਡਲਾਈਨ ਦੇ ਅਕੋਰਡਿੰਗ ਕੋਈ ਵੀ ਨਹੀਂ ਹੈ, ਚਾਹੇ ਉਹ ਰੋਡਜ਼ ਹੋਣ, ਚਾਹੇ ਉਹ ਜਿਹੜੇ ਫੁੱਟਪਾਥ ਹੋਣ, ਚਾਹੇ ਜਿਹੜਾ ਅਸੀਂ ਅੰਦਰ ਤੁਹਾਨੂੰ ਪਾਰਕ ਦਿਖਾਉਣ ਲੱਗੇ, ਇੱਥੇ ਜਿਹੜਾ ਵਾ ਫੁੱਟਪਾਥ ਜਿੱਥੇ ਲੋਕਾਂ ਨੇ ਸੈਰ ਕਰਨੀ ਉਹਦੀ ਗੱਲ ਕਰੀਏ, ਉਹ ਬੜੀਆਂ ਸਾਈਡਾਂ ਤੋਂ ਬੈਠਾ ਵਾ। ਸਿਰਫ ਦੁੱਖ ਇਸ ਗੱਲ ਦਾ ਵਾ ਕਿ ਆਮ ਤੌਰ ਤੇ ਅਸੀਂ ਕਹਿੰਦੇ ਕਿ ਮੁਲਾਜ਼ਮ ਜਿਹੜੇ ਨੇ ਉਹ ਗਲਤ ਕੰਮ ਕਰਦੇ ਨੇ, ਪਰ ਦੱਸਦਾ ਕਿ ਸਰਕਾਰ, ਮਤਲਬ ਪਾਰਟੀ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਰਾਜੀਵ ਸ਼ਰਮਾ ਜੀ, ਬਹੁਤ ਸਤਿਕਾਰਯੋਗ ਨੇ ਕਿਉਂਕਿ ਬੜੇ ਵਧੀਆ ਤਰੀਕੇ ਨਾਲ ਉੱਠ ਕੇ ਤੇ ਅੱਜ ਉਹ ਇੱਥੇ ਚੇਅਰਮੈਨ ਨਹੀਂ ਹੋ ਸਕਦਾ ਕਿ ਉਹਨਾਂ ਨੂੰ ਨਾ ਪਤਾ ਹੋਏ। ਅੱਜ ਮੈਂ ਆਪਣੇ ਕੈਮਰਾਮੈਨ ਨੂੰ ਵੀ ਕਹਾਂਗਾ ਤੇ ਜਿਹੜੇ ਸਾਡੀ ਟੀਮ ਮੈਂਬਰ ਵੀ ਹੋਣਗੇ ਉਹਨਾਂ ਨੇ ਵੀ ਕਹਾਂਗਾ ਇਹਨਾਂ ਨੂੰ WhatsApp ਤੇ ਇਹ ਸਾਰੀ ਵੀਡੀਓ ਭੇਜ ਦਿਓ। ਕਿਉਂ? ਕਿਉਂਕਿ ਅਸੀਂ ਇਹਨਾਂ ਦੀਆਂ ਖਬਰਾਂ ਬਹੁਤ ਸਾਰੀਆਂ ਪ੍ਰਕਾਸ਼ਿਤ ਕੀਤੀਆਂ ਸੀ, ਪਰ ਜਦੋਂ ਇਹਨਾਂ ਦਾ ਬਿਆਨ ਲੈਣ ਜਾਈਏ, ਇਹਨਾਂ ਦਾ ਪੱਖ ਲੈਣ ਜਾਈਏ ਤੇ ਇਹਨਾਂ ਦੀ ਟੈਕਨੀਕਲ ਟੀਮ ਜਿਹੜੀ ਆ ਉਹ ਪੱਖ ਨਹੀਂ ਦਿੰਦੀ ਕਿ ਅੱਜ ਆਇਓ, ਕੱਲ੍ਹ ਆਇਓ, ਤੇ ਕਈ ਵਾਰ ਕਹਿ ਦਿੰਦੀ ਹੈ ਕਿ ਕੋਈ ਗੱਲ ਨਹੀਂ, ਖਬਰ ਤੇ ਲੱਗ ਗਈ, ਅਸੀਂ ਪੱਖ ਨਹੀਂ ਦੇਣਾ। ਸੋ ਮੈਂ ਅੰਦਰ ਵੀ ਕਹਾਂਗਾ ਕਿ ਤੁਸੀਂ ਆਣ ਕੇ ਦੇਖ ਸਕਦੇ ਜੇ ਕਿ ਆਹ ਜਿਹੜੀਆਂ ਇੱਟਾਂ ਨੇ, ਇਹ ਤੁਸੀਂ ਇੱਟਾਂ ਦਾ ਜਿਹੜਾ ਰੰਗ ਰੂਪ ਹੈ ਪਹਿਲੇ ਦੱਸਣ ਡਿਆ, ਪਰ ਫਿਰ ਵੀ ਆਹ ਤੁਸੀਂ ਮੈਂ ਕਹਾਂਗਾ ਕਿ ਆਹ ਦੇਖੋ, ਇਹ ਸਾਰੀਆਂ ਪਿੱਲੀਆਂ ਇੱਟਾਂ ਨੇ ਤੇ ਪਿੱਲੀਆਂ ਇੱਟਾਂ ਨਾਲ ਜੇ ਵਿਕਾਸ ਦੀ ਗੱਲ ਕਰੀਏ ਤੇ ਆਹ ਲਓ, ਆਹ ਜਿਹੜਾ ਵਿਕਾਸ ਹੈ ਪਿੱਲੀਆਂ ਇੱਟਾਂ ਦਾ ਜਿਹੜਾ ਵਾ ਇਦਾਂ ਦਾ ਹੀ ਹੋਏਗਾ। ਸੋ ਆਹ ਰੰਗ ਰੂਪ ਸਾਰਾ ਤੁਹਾਨੂੰ ਦੱਸ ਰਹੇ ਆ ਤੇ ਇਹ ਨੀਂਹ ਦੇ ਵਿੱਚ ਇੱਟਾਂ ਜਿਹੜੀਆਂ ਨੇ ਉਹ ਲੱਗ ਵੀ ਚੁੱਕੀਆਂ ਨੇ। ਇਹ ਜਿਹੜੀ ਆ ਨੀਂਹ ਜਿਹੜੀ ਭਰੀ ਗਈ ਆ, ਤੁਸੀਂ ਦੇਖ ਸਕਦੇ ਕਿ ਇੱਥੇ ਕੰਮ ਜਿਹੜਾ ਜੰਗੀ ਪੱਧਰ ਤੇ ਚੱਲ ਰਿਹਾ ਸੀ ਤੇ ਜਦੋਂ ਅਸੀਂ ਆਏ ਆ ਤੇ ਉਹ ਕੰਮ ਛੱਡ ਕੇ ਵਿੱਚੇ ਚਲੇ ਗਏ ਨੇ। ਸੋ ਸਾਰੀਆਂ ਇੱਟਾਂ ਜਿਹੜੀਆਂ ਪਿੱਲੀਆਂ ਨੇ ਤੇ ਇੱਥੇ ਕੋਈ ਵੀ ਜਿਹੜਾ ਅਧਿਕਾਰੀ ਸਾਨੂੰ ਮਿਲਿਆ ਨਹੀਂ, ਕਿਉਂਕਿ ਅਧਿਕਾਰੀ ਜਿਹੜੇ ਨੇ ਉਹ ਚਲੇ ਜਾਂਦੇ ਨੇ, ਟਾਈਮ ਸਿਰ ਹੀ ਚਲੇ ਜਾਂਦੇ। ਜਦੋਂ ਅਸੀਂ ਆਏ ਸੀ ਉੱਥੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਸੀ। ਸੋ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਏਗੀ ਜੇ ਉਹ ਸਾਡੇ ਨਾਲ ਗੱਲ ਕਰਨਾ ਚਾਹਣਗੇ, ਕਿਉਂਕਿ ਅਦਰਵਾਈਜ਼ ਉਹ ਗੱਲ ਨਹੀਂ ਕਰਦੇ, ਕੋਈ ਵੀ ਜਵਾਬ ਨਹੀਂ ਦਿੰਦੇ। ਅਸੀਂ ਆਪਣਾ ਨੰਬਰ ਡਿਸਪਲੇ ਕਰਾਂਗੇ ਤੇ ਜੇ ਉਹ ਆਪਣਾ ਪੱਖ ਦੇਣਾ ਚਾਹਣ ਤੇ ਸਾਨੂੰ ਕਾਲ ਕਰ ਦੇਣ ਤੇ ਅਸੀਂ ਜਾ ਕੇ ਉਹਨਾਂ ਦਾ ਪੱਖ ਲਵਾਂਗੇ, ਕਿਉਂਕਿ ਕੈਮਰੇ ਦੀਆਂ ਅੱਖਾਂ ਬੋਲਦੀਆਂ ਨੇ। ਇਹ ਜਿਹੜੀਆਂ ਇੱਟਾਂ ਨੇ ਜਾਂ ਤੇ ਇਹ ਪਿੱਲੀਆਂ ਨਾ ਹੁੰਦੀਆਂ ਤੇ ਤਾਂ ਉਹਨਾਂ ਦਾ ਪੱਖ ਲੈਣਾ ਸੀ। ਇਹ ਸਾਹਮਣੇ ਦਿਖ ਰਹੀ ਆ ਕਿ ਇਹ ਪਿੱਲੀਆਂ ਨੇ। ਤੇ ਅਸੀਂ ਇਹ ਵੀ ਕਹਾਂਗੇ ਕਿ ਹੁਣ ਇਹਨੂੰ ਚੁਕਾਇਓ ਨਾ, ਇਹਨੂੰ ਚੁਕਾਇਓ ਨਾ, ਇਹਦੀ ਜੇ ਜਾਂਚ ਕਰਾਈ ਜਾਏ ਲੈਬੋਰਟਰੀ 'ਚ, ਕੋਈ ਮੈਂਬਰ ਕਮੇਟੀ ਬਣਾ ਲਓ ਤੇ ਇਹਨੂੰ ਸਾਨੂੰ ਵੀ ਸੱਦ ਲਓ, ਅਸੀਂ ਵੀ ਆ ਜਾਵਾਂਗੇ। ਤੇ ਇਹਦੀ ਜਿਹੜੀ ਟੈਸਟਿੰਗ ਆ ਉਹ ਕਿਸੇ ਸਰਕਾਰੀ ਲੈਬ 'ਚੋਂ ਕਰਾਈ ਜਾਏ ਤੇ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕਿ ਕੀ ਸਿਚੁਏਸ਼ਨ 'ਚ ਕੰਮ ਹੋਇਆ ਵਾ। ਦੂਜੇ ਬੰਨੇ ਮੈਂ ਬਾਕੀ ਸਰੋਤਿਆਂ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੀ ਇਹ 84.77 ਏਕੜ ਕਲੋਨੀ ਹੈਗੀ ਆ ਨਾ, ਇਹਦੇ ਵਿੱਚ ਲਗਭਗ 84 ਕੁ ਖਬਰਾਂ ਨੇ ਕਿ ਜਿਹਦੇ 'ਚ ਜਿਹੜਾ ਇਹਨਾਂ ਨੇ ਕੰਮ ਕਰਾਇਆ ਉਹ ਪੈਰਾਮੀਟਰ ਪੂਰੇ ਨਹੀਂ ਕਰਾਂਦਾ। ਅੱਜ ਅਸੀਂ ਭਾਗ ਤੁਹਾਨੂੰ ਪਹਿਲਾ ਦਿਖਾਇਆ ਵਾ ਤੇ ਲਗਭਗ 30 ਤੋਂ 35 ਭਾਗ ਦਿਖਾਵਾਂਗੇ ਜਿੱਥੇ ਸਹੀ ਤਰੀਕੇ ਨਾਲ ਕੰਮ ਨਹੀਂ ਹੋਇਆ, ਘਟੀਆ ਪੱਧਰ ਤੇ ਹੋਇਆ ਵਾ। ਦੁੱਖ ਸਿਰਫ ਇਸ ਗੱਲ ਦਾ ਵਾ ਕਿ ਆਮ ਤੌਰ ਤੇ ਕੀ ਹੁੰਦਾ ਵਾ ਕਿ ਅਸੀਂ ਕਹਿ ਦਿੰਦੇ ਹਾਂ ਕਿ ਵਿਭਾਗ ਦੀ ਗਲਤੀ ਆ, ਪਰ ਇੱਥੇ ਉਦਘਾਟਨ ਚੇਅਰਮੈਨ ਸਾਹਿਬ ਕਰਕੇ ਜਾਂਦੇ ਨੇ ਤੇ ਮਗਰੇ ਜਿਹੜਾ ਉਹਨਾਂ ਨੇ ਉਦਘਾਟਨ ਕੀਤਾ ਹੁੰਦਾ, ਉੱਥੇ ਜਿਹੜਾ ਫੁੱਟਪਾਥ ਆ ਉਹ ਬਹਿ ਜਾਂਦਾ ਵਾ। ਅਸੀਂ ਉਹ ਫੁੱਟਪਾਥ ਵੀ ਦਿਖਾਵਾਂਗੇ ਜਿਹੜੇ ਬੈਠੇ ਨੇ ਤੇ ਰੈਗੂਲਰ ਦਿਖਾਵਾਂਗੇ। ਇਹ ਪਹਿਲੀ ਖਬਰ ਆ ਤੇ ਕੱਲ੍ਹ ਤੁਹਾਨੂੰ ਦੂਜੀ ਖਬਰ ਦਿਖਾਵਾਂਗੇ। ਤੇ ਸੋ ਸਾਰੇ ਜਣੇ ਸਾਡੇ ਨਾਲ ਜੁੜੇ ਰਹੋ ਤੇ ਆਪਣੇ ਕਮੈਂਟ ਬਾਕਸ 'ਚ ਦੱਸੋ ਕਿ ਜਿਹੜਾ ਇੱਥੇ ਕੰਮ ਹੋ ਰਿਹਾ ਵਾ ਉਹ ਸਹੀ ਹੋ ਰਿਹਾ ਵਾ। ਅਸੀਂ ਕਲੋਨੀ ਵਾਸੀਆਂ ਨੂੰ ਇੱਕ ਬੇਨਤੀ ਕਰਾਂਗੇ ਕਿ ਜਿਹੜੇ ਇੱਥੇ ਕੰਮ ਤੁਹਾਡੀਆਂ ਅੱਖਾਂ ਦੇ ਸਾਹਮਣੇ ਗਲਤ ਹੋਏ ਆ, ਸਾਨੂੰ ਕਮੈਂਟਾਂ 'ਚ ਦੱਸੋ, ਅਸੀਂ ਉਹ ਵੀ ਜੱਗ ਜ਼ਾਹਿਰ ਕਰਾਂਗੇ। ਸੋ ਧੰਨਵਾਦ ਆ। ਜੇ ਕਿਸੇ ਨੂੰ ਇਹ ਗੱਲ ਚੰਗੀ ਨਾ ਲੱਗੇ ਤੇ ਉਹਦੇ ਤੋਂ ਮਾਫੀ ਆ, ਪਰ ਇੱਕ ਗੱਲ ਅਸੀਂ ਕਹਾਂਗੇ ਕਿ ਇੱਕ ਮੈਂ ਸਵੇਰੇ ਪੋਸਟ ਵੀ ਪਾਈ ਸੀ, ਮੈਂ ਉਹਦਾ ਵੀ ਜ਼ਿਕਰ ਕਰਾਂਗਾ। ਕਹਿੰਦੇ ਕਿ ਜਾਂ ਤੇ ਕੈਰੀਅਰ ਬਣਦਾ ਵਾ ਤੇ ਜਾਂ ਸਟੈਂਡ। ਸਾਡਾ ਇਕੱਲਾ ਸਟੈਂਡ ਹੀ ਆ, ਕੈਰੀਅਰ ਹੈ ਨਹੀਂ ਆ। ਸੋ ਅਸੀਂ ਸਾਰਿਆਂ ਨੂੰ ਇੱਕੋ ਗੱਲ ਦੱਸਾਂਗੇ ਕਿ ਜੋ ਸੱਚ ਆ ਉਹਦੇ ਵਾਸਤੇ ਅਸੀਂ ਖਲੋਤੇ ਆ, ਪਰ ਜਿਹੜਾ ਜ਼ਿਆਦਾ ਲੋਕਾਂ ਵਾਸਤੇ, ਜੇ ਕਿਸੇ ਦੀ ਪਰਸਨਲ ਲੜਾਈ ਆ, ਹੋ ਸਕਦਾ ਕਿ ਅਸੀਂ ਉਹਨੂੰ ਥੋੜ੍ਹਾ ਪਰੇ ਹੋ ਜਾਈਏ, ਪਰ ਜਿਹੜੀ ਲੋਕਾਂ ਦੀ ਲੜਾਈ ਆ, ਅਸੀਂ ਵਧੀਆ ਤਰੀਕੇ ਨਾਲ ਲੜ